ਤੇ ਸਰ, ਸਾਨੂੰ ਇਹ ਦੱਸੋ ਵੀ ਆਪਾਂ ਨੂੰ ਇਹ ਢਾਬਾ ਸ਼ੁਰੂ ਕੀਤਾ ਨੂੰ ਕਿੰਨਾ ਟਾਈਮ ਹੋ ਗਿਆ?
ये ढाबा हमने शुरू किया था 1947 में। हाँ जी, हाँ जी।
1947, ਯਾਨੀ ਕਿ ਸਨ 47 ਦਾ ਚੱਲਦਾ ਆ ਰਿਹਾ ਨਾ ਜੀ। ਇਹ ਸ਼ੁਰੂ ਕਰਨ ਦਾ ਆਈਡੀਆ ਕਿਹਨੂੰ ਆਇਆ ਜੀ?
ये पापा के ग्रैंडफादर को आया था और मैं यहाँ पे फोर्थ जनरेशन हूँ।
ਅੱਛਾ ਜੀ, ਤੇ ਸਰ, ਸਾਡੀ ਇੱਥੇ ਦੀ ਸਪੈਸ਼ਲਿਟੀ ਕੀ ਹੈਗੀ ਹੈ ਜੀ?
यहाँ का स्पेशल तो ऐसे हर चीज़ ही है, तो यहाँ पे आपको मैं आज ट्राई कराता हूँ कीमा नान, साथ में ब्लैक पेपर चिकन।
ਹਾਂਜੀ, ਤੇ ਇੱਥੇ ਜਿਹੜੇ ਮਸਾਲੇ ਆ, ਤੁਸੀਂ ਯਾਨੀ ਕਿ ਕਿਹੜੇ ਯੂਜ਼ ਕਰਦੇ ਹੋ?
मसाले हम अपने अपने पिसवाते हैं, वो अलग होते हैं।
ਅੱਛਾ, ਯਾਨੀ ਕਿ ਬਾਜ਼ਾਰੀ ਨਹੀਂ ਯੂਜ਼ ਕਰ ਰਹੇ, ਭਰੋਸਾ ਨਹੀਂ, 100% ਪਿਓਰਿਟੀ ਹੈ।
हाँ, बाजार का कुछ नहीं, ये अपने वो जो दादाजी ने शुरू किया वो वही चल रहा आ रहा है अभी तक।
ਸਾਨੂੰ ਕੁਝ ਦੱਸੋ ਵੀ ਚਿਕਨ ਦਾ ਇੰਨਾ ਰਾਜ਼ ਖਾਸ ਕੀ ਹੈਗਾ ਕਿ ਜਿਹੜਾ ਤੁਹਾਨੂੰ ਕਿ ਸਨ 47 ਤੋਂ ਹਾਲ ਤੱਕ ਟਿਕਾ ਕੇ ਰੱਖਿਆ ਹੋਇਆ, ਇੰਨੇ ਮਾਰਕੀਟ ਦੇ ਵਿੱਚ ਟਿਕੇ ਹੋਏ ਹੋ?
एक तो अपने मसाले, ऊपर से हमारा प्यार।
ਪਿਆਰ ਹੈ ਜੀ। ਤੇ ਸਰ, ਇਹ ਤੰਦੂਰ ਦੇ ਵਿੱਚ ਕੀਤਾ ਜਾਂਦਾ ਕਿ ਬਾਰਬੀਕਿਊ ਕੀਤਾ ਜਾਂਦਾ ਜੀ?
नहीं, इसका फ्लेवर जो ऑथेंटिक फ्लेवर आएगा वो तंदूर में ही आएगा, बारबेक्यू में इसका फ्लेवर नहीं आ सकता।
ਅੱਛਾ, ਯਾਨੀ ਕਿ ਜਿਹੜੀ ਇਹਦੀ ਰਿਚਨੈਸ ਜਿਹੜੀ ਪੁਰਾਣੀ ਚੱਲਦੀ ਆ ਰਹੀ ਹੈ, ਉਹ ਤੰਦੂਰ ਚ ਲਾ ਕੇ ਹੀ ਆਏਗੀ।
हाँ, वो तंदूर में ही आएगी।
ਹਾਂਜੀ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਤੁਹਾਨੂੰ ਲੈ ਕੇ ਆ ਚੁੱਕੇ ਹਾਂ ਲੁਧਿਆਣੇ ਦੀਆਂ ਐਸੀਆਂ ਗਲੀਆਂ ਦੇ ਵਿੱਚ ਕਹਿ ਲਓ ਜਿਹੜੀਆਂ ਕਿ ਬਹੁਤ ਮਸ਼ਹੂਰ ਨੇ, ਢਾਬੇ ਤੋਂ ਕਹਿ ਲਓ ਜਾਂ ਇੱਥੇ ਇੱਕ ਬਹੁਤ ਪੁਰਾਣਾ ਸਿਨੇਮਾ ਹੁੰਦਾ ਸੀ ਰੇਖੀ ਸਿਨੇਮਾ, ਜਿਹਦੇ ਨਾਲ ਇਹ ਰੋਡ ਬਹੁਤ ਮਸ਼ਹੂਰ ਵੀ ਹੈਗੀ ਹੈ, ਰੇਖੀ ਸਿਨੇਮਾ ਰੋਡ ਵੱਜਦੀ ਹੈ। ਤੇ ਤੁਹਾਨੂੰ ਅਸੀਂ ਲੈ ਕੇ ਆਏ ਅੱਜ ਰੋਇਲ ਪੁਰਸ਼ਾਰਥੀ ਢਾਬੇ ਤੇ, ਯਾਨੀ ਕਿ ਰੋਇਲ ਪੁਰਸ਼ਾਰਥੀ ਢਾਬੇ ਤੁਹਾਨੂੰ ਲੈ ਕੇ ਆਏ ਜਿੱਥੋਂ ਦਾ ਜਿਹੜਾ ਚਿਕਨ ਹੈ, ਕੀਮਾ ਨਾਨ ਹੈ, ਬਹੁਤ ਮਸ਼ਹੂਰ ਹੈਗਾ ਕਿ ਪਿਓਰਿਟੀ ਵਰਤੀ ਜਾਂਦੀ ਹੈ ਇਹਦੇ ਵਿੱਚ। ਤੇ ਆਪਾਂ ਉਹਨਾਂ ਦੇ ਅੰਦਰ ਚੱਲਾਂਗੇ, ਨਾਲੇ ਖਾ ਪੀ ਕੇ ਦੇਖਦੇ, ਨਾਲੇ ਤੁਹਾਨੂੰ ਬਣਦਾ ਹੋਇਆ ਦਿਖਾਵਾਂਗੇ ਵੀ ਇਹਦੀ ਜਿਹੜੀ ਮੇਕਿੰਗ ਆ, ਲਾਈਵ ਮੇਕਿੰਗ ਕਿਵੇਂ ਕੀਤੀ ਜਾਂਦੀ ਹੈ। ਤੇ ਆਓ ਅੰਦਰ ਚੱਲਦੇ, ਨਾਲੇ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਹੋਰ ਮੈਂ ਵਧੀਆ, ਤੁਸੀਂ ਦੱਸੋ?
ਸਰ, ਕਿਵੇਂ ਹੋ, ਠੀਕ ਹੋ ਜੀ? ਸਰ ਬਹੁਤ ਵਧੀਆ। ਸਰ, ਬਹੁਤ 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 ਤੁਹਾਡਾ ਸ਼ੁਕਰੀਆ, ਸਾਨੂੰ ਟਾਈਮ ਦਿੱਤਾ ਤੁਸੀਂ।
Thank you.
ਤੇ ਸਰ, ਸਾਨੂੰ ਇਹ ਦੱਸੋ ਵੀ ਆਪਾਂ ਨੂੰ ਇਹ ਢਾਬਾ ਸ਼ੁਰੂ ਕੀਤਾ ਨੂੰ ਕਿੰਨਾ ਟਾਈਮ ਹੋ ਗਿਆ ਜੀ?
ये ढाबा हमने शुरू किया था 1947 में। हाँ जी, हाँ जी।
1947, ਯਾਨੀ ਕਿ ਸਨ 47 ਦਾ ਚੱਲਦਾ ਆ ਰਿਹਾ ਨਾ ਜੀ। ਤੇ ਇਹ ਸ਼ੁਰੂ ਕਰਨ ਦਾ ਆਈਡੀਆ ਕਿਹਨੂੰ ਆਇਆ ਜੀ?
ये पापा के ग्रैंडफादर को आया था और मैं यहाँ पे फोर्थ जनरेशन हूँ।
ਅੱਛਾ ਜੀ, ਤੁਸੀਂ ਯਾਨੀ ਕਿ ਇੱਥੇ ਦੀ ਚੌਥੀ ਪੀੜ੍ਹੀ ਹੋ।
हाँ जी।
ਸਰ, ਜਿਹੜਾ ਕਿ ਸ਼ੁਰੂ ਤੋਂ ਲੋਕੇਸ਼ਨ ਇਹੀ ਰਹੀ ਹੈ ਜੀ ਆਪਣੀ?
नहीं, शुरू में हम पहले उधर थे, वो सराभा नगर वाली साइड जहाँ पे अब अमन चिकन है वहाँ पे थे, अब हम यहाँ पे।
ਅੱਛਾ ਜੀ, ਤੇ ਸਰ, ਸਾਡੀ ਇੱਥੇ ਦੀ ਸਪੈਸ਼ਲਿਟੀ ਕੀ ਹੈਗੀ ਹੈ ਜੀ?
यहाँ का स्पेशल तो ऐसे हर चीज़ ही है, तो यहाँ पे आपको मैं आज ट्राई कराता हूँ कीमा नान, साथ में black pepper chicken.
ਹਾਂਜੀ, Pepper chicken ਹੈ ਨਾ ਸਰ?
हाँ जी।
ਇਹ ਸਰ ਇਹਦੀ ਜਿਹੜੀ ਇਹ ਬਹੁਤ ਪੁਰਾਣਾ ਚੱਲਦਾ ਰਿਹਾ ਕਿ ਤੁਸੀਂ ਨਵੇਂ ਇਨਵੈਂਟ ਕੀਤਾ ਜੀ?
नहीं, तो सारा पुराना ही चल रहा है अपना।
ਅੱਛਾ, ਯਾਨੀ ਕਿ ਜੋ ਦਾਦਾ ਜੀ ਨੇ, ਤੁਹਾਡੇ ਪਾਪਾ ਦੇ ਦਾਦਾ ਜੀ ਨੇ ਸ਼ੁਰੂ ਕੀਤਾ ਸੀ, ਉਹੀ ਚੱਲਦਾ ਆ ਰਿਹਾ ਹੈ।
हाँ, वही चल रहा है अभी तक। हाँ जी।
ਤੇ ਇੱਥੇ ਜਿਹੜੇ ਮਸਾਲੇ ਆ, ਤੁਸੀਂ ਯਾਨੀ ਕਿ ਕਿਹੜੇ ਯੂਜ਼ ਕਰਦੇ ਹੋ?
मसाले हम अपने अपने पिसवाते हैं, वो अलग होते हैं।
ਅੱਛਾ, ਯਾਨੀ ਕਿ ਬਾਜ਼ਾਰੀ ਨਹੀਂ ਯੂਜ਼ ਕਰ ਰਹੇ, ਭਰੋਸਾ ਨਹੀਂ, 100% ਪਿਓਰਿਟੀ ਹੈ।
हाँ, बाजार का कुछ नहीं, ये अपने वो जो दादाजी ने शुरू किया वो वही चल रहा आ रहा है अभी तक, तो उस पर ही टिके हुए हैं।
ਤੇ ਸਰ, ਇਹ ਸਾਨੂੰ ਕੁਝ ਦੱਸੋ ਵੀ ਚਿਕਨ ਦਾ ਇੰਨਾ ਰਾਜ਼ ਖਾਸ ਕੀ ਹੈਗਾ ਕਿ ਜਿਹੜਾ ਤੁਹਾਨੂੰ ਕਿ ਸਨ 47 ਤੋਂ ਹਾਲ ਤੱਕ ਟਿਕਾ ਕੇ ਰੱਖਿਆ ਹੋਇਆ, ਇੰਨੇ ਮਾਰਕੀਟ ਦੇ ਵਿੱਚ ਟਿਕੇ ਹੋਏ ਹੋ?
एक तो अपने मसाले, ऊपर से हमारा प्यार।
ਪਿਆਰ ਹੈ ਜੀ।
हाँ जी।
ਪੈਪਰ ਚਿਕਨ ਲਵਾਉਣ ਲੱਗੇ ਹੋ, ਹੈ ਨਾ? ਤੇ ਇਹਦੀ ਜਿਹੜੀ ਮੇਕਿੰਗ ਹੈ, ਉਹਦੇ ਵਿੱਚ ਕੀ ਕੁਝ, ਕਿੱਦਾਂ ਕਿੱਦਾਂ ਸਟੈਪ ਹੈ, ਕਿ ਸਾਨੂੰ ਸਾਰਾ ਕੁਝ ਨਾਲ ਨਾਲ ਦੱਸ ਰਹੇ ਹੋ, ਠੀਕ ਹੈ ਜੀ?
आओ,
ਤੇ ਸਰ, ਸਭ ਤੋਂ ਪਹਿਲਾਂ ਕੀ ਆ ਰਿਹਾ ਜੀ ਹੁਣ ਇਹ?
इसमें पहले मसाले जो आएंगे, साथ में साबुत ब्लैक पेपर आएगा, दही दुही होता है इसमें, ये सारे से इसकी ग्रेवी जो मैरिनेशन होती है वो तैयार होती है।
ਮਸਾਲੇ ਵਗੈਰਾ ਸਾਰੇ? ਹਾਂ ਹਾਂਜੀ। ਅੱਛਾ ਜੀ, ਯਾਨੀ ਕਿ ਜਿਹੜੀ ਮੈਰੀਨੇਸ਼ਨ ਤਿਆਰ ਕਰਕੇ ਰੱਖੀ ਹੁੰਦੀ ਹੈ ਨਾ, ਤੇ ਉਸ ਤੋਂ ਬਾਅਦ ਜਿਹੜਾ ਸੀਖ ਦੇ ਵਿੱਚ ਸਾਰਾ ਲਗਾ ਕੇ, ਤੇ ਸਰ ਇਹ ਤੰਦੂਰ ਦੇ ਵਿੱਚ ਕੀਤਾ ਜਾਂਦਾ ਕਿ ਬਾਰਬੀਕਿਊ ਕੀਤਾ ਜਾਂਦਾ ਜੀ?
हाँ। नहीं, इसका फ्लेवर जो ऑथेंटिक फ्लेवर आएगा वो तंदूर में ही आएगा, बारबेक्यू में इसका फ्लेवर नहीं आ सकता।
ਅੱਛਾ, ਯਾਨੀ ਕਿ ਜਿਹੜੀ ਇਹਦੀ ਰਿਚਨੈਸ ਜਿਹੜੀ ਪੁਰਾਣੀ ਚੱਲਦੀ ਆ ਰਹੀ ਹੈ, ਉਹ ਤੰਦੂਰ ਚ ਲਾ ਕੇ ਹੀ ਆਏਗੀ।
हाँ, वो तंदूर में ही आएगी।
ਤੇ ਸਰ ਜਿਹੜੀ ਉਸ ਤੋਂ ਬਾਅਦ ਕੀਮਾ ਨਾਨ ਦੀ ਜੇ ਆਪਾਂ ਗੱਲ ਕਰ ਲਈਏ, ਕੀਮਾ ਜਿਹੜਾ ਵਰਤਦੇ ਹਾਂ ਆਪਾਂ ਹੈ ਨਾ, ਇਹ ਕੀਮਾ ਕਿਸ ਚੀਜ਼ ਦਾ ਹੁੰਦਾ ਜੀ?
ये कीमा होता है बकरे का, तो बकरे का जो कीमा होता है उसको मंगवा के पहले यहाँ पे रोस्ट करा के उसकी एक तरीके से हम डो, मतलब जैसे ना सेमी रोस्टेड सा मटेरियल ट्राई तैयार कर देते हैं हम।
ਅੱਛਾ ਜੀ, ਯਾਨੀ ਕਿ ਉਹ ਤੰਦੂਰ 'ਚ ਲੱਗਣ ਤੋਂ ਪਹਿਲਾਂ ਵੀ ਕੁੱਕ ਹੋਇਆ ਹੁੰਦਾ ਹੈ ਨਾ।
हाँ, कीमा कुक हुआ होता है, कच्चा तो ऐसे कीमा खाया नहीं जाएगा, तो उसके लिए पहले उसको कुक करते हैं, उसके बाद आटे में फिल करते हैं।
ਅੱਛਾ ਜੀ। ਸਰ ਇਹ ਤਾਂ ਨਹੀਂ ਜਦੋਂ ਲੋਕ ਕੀਮੇ ਦੀ ਜਗ੍ਹਾ ਤੇ ਪਿਆਜ਼ ਭਰ ਭਰ ਕੇ ਖਵਾਈ ਜਾ ਰਹੇ, ਇਦਾਂ ਤਾਂ ਨਹੀਂ ਆਪਣੇ?
वो फिर मज़ा तो आएगा ही नहीं, आप ट्राई करके देखो, आपको खुद पता लगेगा।
ਸਰ ਪੱਕੀ ਗੱਲ ਹੈ ਜੀ, ਨਿਰਾਸ਼ ਤਾਂ ਨਹੀਂ ਹੋਵਾਂਗੇ ਅਸੀਂ ਇਹਦੇ ਵਿੱਚ?
आओ आओ, नहीं नहीं, खुद आप बता देना निराश हो गए तो।
ਤੇ ਸਰ ਇਹ ਦੱਸੋ ਵੀ ਜਿਹੜਾ ਕੀਮਾ ਨਾਨ ਹੈ ਜਾਂ ਜਿਹੜਾ ਪੈਪਰ ਚਿਕਨ ਹੈ ਨਾ, ਤੇ ਤੁਸੀਂ ਸਰਵ ਕਿਹਦੇ ਨਾਲ ਕਰਦੇ ਹੋ?
पेपर चिकन तो हमारा सब होता है, हमारा जो कचुम्बर सैलड होता है उसके साथ लेमन होता है, और जो कीमा नान की हमारी अपनी एक ग्रेवी बनती है अलग से, उसके साथ हम सर्व करते हैं।
ਕਚੂੰਬਰ ਸੈਲਡ, ਠੀਕ ਹੈ ਜੀ। ਹੂੰ ਹੂੰ ਤੇ ਸਰ ਕਿਵੇਂ ਤੁਹਾਡੀ ਮੈਨੂੰ ਸੁਣਨ ਚ ਆਇਆ ਸੀਗਾ ਵੀ ਕਿਤੋਂ ਵੀ ਤੁਹਾਡੀ ਗ੍ਰੀਨ ਚਟਨੀ ਜਿਹੜੀ ਹੁੰਦੀ ਆ ਉਹ ਬੜੀ ਸਪੈਸ਼ਲ ਆ ਸਰ, ਉਹਦਾ ਕੀ ਰਾਜ਼ ਚੱਲਦਾ?
वो भी सारे, हाँ वो भी अपनी बनती है, उसमें कोई हम मार्केट में जैसे कलर कुलर कुछ नहीं, सारा अपना ही होता है उसमें, प्रॉपर है उसमें।
ਉਹ ਵੀ ਸਰ ਪਹਿਲਾਂ ਹੀ ਚੱਲਦੀ ਆ ਰਹੀ ਹੈ? ਉਹ ਵੀ ਆਪਣੀ ਬਣਦੀ ਹੈ, ਸਾਰਾ ਯਾਨੀ ਕਿ ਪ੍ਰੋਪਰ ਹੈ। ਕਿਆ ਬਾਤ ਹੈ ਸਰ। ਤੇ ਸਾਨੂੰ ਹੁਣ ਇੱਕ ਵਾਰੀ ਨਾ ਸਾਡੀ ਆਡੀਅੰਸ ਨੂੰ ਪ੍ਰਾਈਸ ਜ਼ਰੂਰ ਦੱਸ ਦਿਓ ਵੀ ਕੀਮਾ ਨਾਨ ਦਾ ਤੇ ਪੈਪਰ ਚਿਕਨ ਦਾ ਪ੍ਰਾਈਸ ਕੀ ਆ?
पेपर चिकन फुल 580 का है, हाफ 360 का है, और कीमा नान 240 का है with gravy.
ਅੱਛਾ ਜੀ, ਅੱਛਾ ਜੀ। 2 for sir with gravy, with butter and gravy ਹੈ ਨਾ ਸਰ?
या
ਤੇ ਸਰ ਇੱਕ ਵਾਰੀ ਸਾਨੂੰ ਲੋਕੇਸ਼ਨ ਦੱਸ ਦਿਓ ਵੀ ਲੋਕੇਸ਼ਨ ਆ ਕਿੱਥੇ ਹੈ ਜੇ ਕਿਸੇ ਨੇ ਆਉਣਾ ਹੋਵੇ, ਹੈ ਨਾ। ਦੱਸੋ।
royal Pursharthi dhaba on Rekhi cinema road near railway station.
ਓਏ ਹੋਏ, ਕਿਆ ਸਵਾਦ ਹੈ ਕੀਮਾ ਨਾਨ ਦਾ, ਇੰਨਾ ਜ਼ਬਰਦਸਤ ਸਵਾਦ ਹੈ ਨਾ ਵੀ ਨਜ਼ਾਰਾ ਆ ਗਿਆ। ਤੇ ਹੁਣ ਆਪਾਂ ਇਹਨਾਂ ਚੱਲਦੇ ਹਾਂ ਪੈਪਰ ਚਿਕਨ ਵੱਲ, ਜਿਹੜਾ ਕਿ ਇੱਕ ਸਨੈਕਸ ਦੇ ਵਿੱਚ ਆਉਂਦਾ ਇਹਨਾਂ ਦੇ। ਤੇ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਸੋਹਣਾ ਰੋਸਟ ਕੀਤਾ ਹੋਇਆ, ਕੋਈ ਕਮੀ ਨਹੀਂ ਹੈਗੀ ਵੀ ਕੱਚਾ ਲੱਗਦਾ ਹੋਵੇ ਕਿਸੇ ਪਾਸਿਓਂ। ਤੇ ਆਪਾਂ ਸ਼ੁਰੂ ਕਰਦੇ ਹਾਂ ਇਹਨੂੰ। ਬਹੁਤ ਹੀ ਸੌਫਟ ਹੈ, ਪੂਰਾ ਟੈਂਡਰ ਚਿਕਨ ਹੈ। ਤੇ ਗ੍ਰੀਨ ਚਟਨੀ ਨਾ ਜਿਹੜੀ ਇਹਨਾਂ ਦੀ, ਯਾਨੀ ਕਿ ਇਹ ਤੋਂ ਕਹਿ ਲਓ ਆਪਾਂ ਵੀ ਚਾਰ ਚੰਦ ਲਾ ਰਹੀ ਹੈ ਇਹਦੇ ਉੱਤੇ ਵੀ, ਇਹ ਤਾਂ ਘੈਂਟ ਹੈ ਹੀ ਹੈ, ਤੇ ਨਾਲ ਗ੍ਰੀਨ ਚਟਨੀ ਬਹੁਤ ਜ਼ਬਰਦਸਤ ਹੈ। ਕਿਆ ਜ਼ਬਰਦਸਤ ਟੇਸਟ ਹੈ ਜੀ, ਮੈਂ ਕਹਿੰਦਾ ਐਂਡ ਗੱਲਬਾਤ ਹੈ। ਤੇ ਤੁਹਾਨੂੰ ਵੀ ਜ਼ਰੂਰ ਰੈਕਮੈਂਡ ਕਰਾਂਗੇ ਵੀ ਰੋਇਲ ਪੁਰਸ਼ਾਰਥੀ ਢਾਬਾ ਨੀਅਰ ਰੇਖੀ ਸਿਨੇਮਾ, ਇੱਥੇ ਤੁਸੀਂ ਜ਼ਰੂਰ ਆਓ ਤੇ ਇੱਥੇ ਖਾਓ ਪੀਓ, ਤੇ ਸਾਡੇ ਚੈਨਲ ਨੂੰ ਜ਼ਰੂਰ ਫੋਲੋ ਕਰ ਲਿਓ, the city headlines. Thank you.